ਹਾਂਜੀ ਦੋਸਤੋ, ਕੀ ਹਾਲ ਚਾਲ ਆ? ਤੇ ਮੈਂ ਆ ਜੀ ਤੁਹਾਡਾ ਆਪਣਾ Raju faridkotiya ਤੇ ਅੱਜ ਦੇ Vlog ਵਿੱਚ ਤੁਹਾਡਾ ਸਵਾਗਤ ਆ ਜੀ। ਤੇ ਅੱਜ ਆਪਾਂ ਚੱਲੇ ਆ ਬਾਬਾ ਫਰੀਦ ਜੀ ਦੇ ਚਰਨ ਛੂਹ ਧਰਤੀ ਫਰੀਦਕੋਟ ਤੇ ਆਓ ਚੱਲ ਗਏ, ਤੁਹਾਨੂੰ ਵੀ ਲੈ ਚੱਲਦੇ ਆਪਾਂ ਫਰੀਦਕੋਟ ਤੇ ਮਿਲਦੇ ਆ ਫਰੀਦਕੋਟ ਦੇ ਚੌਂਕਾਂ ਦੇ ਵਿੱਚ। ਧੰਨ ਧੰਨ ਬਾਬਾ ਖਜਾਨ ਸਿੰਘ ਜੀ ਲੰਗਰ ਹਾਲ, ਗੁਰਦੁਆਰਾ ਸਾਹਿਬ ਤੇ ਇੱਧਰ ਸਟੇਡੀਅਮ ਆ ਜੀ। ਵੱਡੀਆਂ ਰੌਣਕਾਂ ਭਰਦੀਆਂ ਇੱਥੇ ਵੀ। ਹਰ ਇੱਕ ਸਾਲ ਟੂਰਨਾਮੈਂਟ ਹੁੰਦੇ ਆ ਕਬੱਡੀ ਦੇ, ਤਿੰਨ ਤੋਂ ਚਾਰ ਦਿਨ ਚੱਲਦਾ, ਵੱਡੀਆਂ ਰੌਣਕਾਂ ਲੱਗਦੀਆਂ ਸੰਤ ਬਾਬਾ ਖਜਾਨ ਸਿੰਘ ਜੀ ਦੇ ਇਸ ਪਾਵਨ ਪਵਿੱਤਰ ਸਥਾਨ ਤੇ। ਬਹੁਤ ਹੀ ਸੋਹਣਾ ਸਟੇਡੀਅਮ ਆ, ਸਾਰੇ ਪਾਸੇ ਦਰਖਤ, ਛਾਂ ਦਾ ਬਹੁਤ ਪ੍ਰਬੰਧ ਆ। ਸਾਹਮਣੇ ਗੁਰੂ ਘਰ ਗੁਰਦੁਆਰਾ ਸਾਹਿਬ ਤੇ ਇਧਰਲੇ ਪਾਸੇ ਧੰਨ ਧੰਨ ਬਾਬਾ ਖਜਾਨ ਸਿੰਘ ਜੀ ਦੀ ਸਮਾਧ ਆ। ਲਓ ਜੀ ਬਾਈ, ਇੱਥੇ ਆਪਾਂ ਤੇਲ ਪਵਾਉਣ ਵਾਸਤੇ ਰੁਕੇ ਸੀ ਪੰਪ ਤੇ, ਤੇ ਤੇਲ ਪਵਾ ਲਿਆ ਤੇ ਮਿਲਦੇ ਆ ਜੀ ਅਗਲੇ ਸਫ਼ਰ 'ਚ। ਰੋਡ ਬੜਾ ਧਿਆਨ ਨਾਲ ਕ੍ਰਾਸ ਕਰਨਾ ਪੈਂਦਾ ਕਿਉਂਕਿ ਸਾਧਨ ਬਹੁਤ ਆਉਂਦੇ ਆ। ਇਹ ਇੱਧਰ ਵੀ ਦੇਖੋ ਤੇ ਇੱਧਰ ਵੀ ਦੇਖੋ, ਬਹੁਤ ਹੀ ਧਿਆਨ ਨਾਲ ਜਿਹੜੀ ਸੜਕ ਪਾਰ ਕਰਨੀ ਪੈਂਦੀ ਹੈ। ਇਸ ਟਾਈਮ ਪਹੁੰਚ ਗਏ ਆਪਾਂ ਫੌਜੀ ਚੌਂਕ ਤੇ ਜ਼ਿਆਦਾਤਰ ਇਹਨੂੰ ਸਾਦਕ ਚੌਂਕ ਦੇ ਨਾਮ ਨਾਲ ਜਾਣਿਆ ਜਾਂਦਾ। ਸ਼ਹਿਰ ਦੀਆਂ ਸੜਕਾਂ ਤੇ ਕਾਫੀ ਰੌਣਕਾਂ। ਉਹ ਜੀ ਮੇਰੇ ਪਿੱਛੇ ਦੇਖ ਸਕਦੇ ਹੋ ਤੁਸੀਂ ਘਨੱਈਆ ਚੌਂਕ ਤੇ ਇੱਥੇ ਬਹੁਤ ਰੌਣਕਾਂ ਲੱਗੀਆਂ ਰਹਿੰਦੀਆਂ ਸਾਰਾ ਦਿਨ। ਇਸ ਚੌਂਕ ਵਿੱਚ ਜਿਹੜੀ ਟ੍ਰੈਫਿਕ ਦੀ ਥੋੜ੍ਹੀ ਜਿਹੀ ਸਮੱਸਿਆ ਆਉਂਦੀ ਆ, ਬੜੇ ਧਿਆਨ ਨਾਲ ਇੱਥੋਂ ਪਾਰ ਕਰਨਾ ਪੈਂਦਾ, ਸ਼ਹਿਰ ਦਾ ਐਂਟਰ ਆ ਜਾਂਦਾ। ਤੇ ਸਾਹਮਣੇ ਹੈਗਾ ਜੀ ਘੰਟਾ ਘਰ, ਦੇਖ ਸਕਦੇ ਆ ਤੁਸੀਂ ਘੰਟਾ ਘਰ ਦੀਆਂ ਰੌਣਕਾਂ। ਲਾਟਰੀ ਪਾਉਣ ਦੇ ਸ਼ੌਕੀਨ ਆ ਤਾਂ ਘੰਟਾ ਘਰ ਦੀ ਨੁੱਕਰ ਦੇ ਵਿੱਚ ਤੁਹਾਨੂੰ ਦੋ ਕਾਊਂਟਰ ਮਿਲ ਜਾਣਗੇ। ਐਵੇਂ ਹੈਗੇ ਜੀ ਆਪਾਂ ਠੰਡੀ ਸੜਕ ਤੇ। ਰਜਿੰਦਰਾ ਕਾਲਜ ਦੇ ਸਾਹਮਣੇ ਖੇਡਾਂ ਦਾ ਸਟੇਡੀਅਮ ਆ ਤੇ ਇਧਰਲੇ ਪਾਸੇ ਦੇਖੋ ਤੁਸੀਂ ਨਹਿਰੂ ਸਟੇਡੀਅਮ, ਇੱਥੇ ਵੀ ਵੱਡੀਆਂ ਰੌਣਕਾਂ ਲੱਗਦੀਆਂ, ਕਾਫੀ ਪ੍ਰੋਗਰਾਮ ਹੁੰਦੇ ਰਹਿੰਦੇ ਆ ਇਸ ਜਗ੍ਹਾ ਤੇ ਵੀ। ਤੇ ਖੇਡਾਂ ਕਰਕੇ ਤਾਂ ਸੁਬਾਹ ਇੱਥੇ ਨੌਜਵਾਨ ਕਾਫੀ ਮੁੰਡੇ ਕੁੜੀਆਂ ਜਿਹੜੇ ਆਉਂਦੇ ਆਪਣੀ ਗੇਮ ਲਾਉਣ ਦੇ ਵਾਸਤੇ। ਤੇ ਬਲਜਿੰਦਰਾ ਕਾਲਜ ਦੇ ਨਾਲ ਦੱਸਿਓ ਵੀ ਕਿਹਦੀਆਂ ਕਿਹਦੀਆਂ ਯਾਦਾਂ ਜੁੜੀਆਂ ਤੇ ਕਿਹਨੇ ਕਿੰਨਾ ਸਮਾਂ ਇੱਥੇ ਬਿਤਾਇਆ। ਲਓ ਜੀ, ਉਧਰ ਤਲਵੰਡੀ ਵਾਲਾ ਪੁਲ ਬਣੀ ਜਾਂਦਾ ਤੇ ਇਸ ਫਾਟਕ ਤੇ ਜਿਹੜਾ ਹੈਗਾ ਜੀ ਇਹ ਵੱਜਦਾ ਚਹਿਲਾਂ ਵਾਲਾ ਫਾਟਕ, ਇੱਥੇ ਵੀ ਕਾਫੀ ਭੀੜ ਰਹਿੰਦੀ ਆ ਤੇ ਨਾਂਗੇ ਟਾਪੇ ਵਾਲਿਆਂ ਨੂੰ ਬਈ ਕਾਫੀ ਇੱਥੇ ਸਮੱਸਿਆ ਦਾ ਜਿਹੜਾ ਪ੍ਰੋਬਲਮ ਦਾ ਸਾਹਮਣਾ ਕਰਨਾ ਪੈਂਦਾ। ਫਰੀਦਕੋਟ ਇਹਨਾਂ ਨਹਿਰਾਂ ਕਰਕੇ ਵੀ ਕਾਫੀ ਚਰਚਾ 'ਚ ਬਣਿਆ ਰਹਿੰਦਾ, ਕਿਉਂਕਿ ਸ਼ਹਿਰ 'ਚ ਆਵਾਜਾਈ ਜ਼ਿਆਦਾ ਹੋਣ ਕਰਕੇ ਕੋਈ ਨਾ ਕੋਈ ਆਏ ਦਿਨ ਇੱਥੇ ਘਟਨਾ ਵਾਪਰ ਜਾਂਦੀ ਆ ਤੇ ਇਸੇ ਕਰਕੇ ਫਰੀਦਕੋਟ ਦਾ ਨਾਂ ਜਿਹੜਾ ਸੁਰਖੀਆਂ ਦੇ ਵਿੱਚ ਰਹਿੰਦਾ। ਲੋ ਜੀ ਬਈ, ਇਸ ਟਾਈਮ ਪਹੁੰਚ ਗਏ ਆਪਾਂ ਵੱਡੇ ਹਾਈਵੇ ਤੇ, ਜਿਹੜਾ ਬਠਿੰਡੇ ਤੋਂ ਵਾਇਆ ਫਰੀਦਕੋਟ ਸ਼੍ਰੀ ਅੰਮ੍ਰਿਤਸਰ ਨੂੰ ਜਾਂਦਾ, ਤੇ ਆਪਾਂ ਉਸ ਚੌਂਕ ਦੇ ਵਿੱਚ ਆ ਜਿੱਥੇ ਫਰੀਦਕੋਟ ਨੂੰ ਟੱਚ ਕਰਕੇ ਜਾਂਦਾ ਬਾਈ, ਜਮਾਂ ਉਸ ਨੁੱਕਰ ਦੇ ਵਿੱਚ ਆ। ਤੇ ਦੇਖ ਸਕਦੇ ਆ ਪਿੱਛੇ ਤੁਸੀਂ, ਇੱਧਰਲੇ ਪਾਸੇ ਸ਼ਹਿਰ ਆ ਜਾਂਦਾ ਫਰੀਦਕੋਟ ਤੇ ਇਧਰੋਂ ਬਠਿੰਡੇ ਵਾਲੀ ਸਾਈਡ ਆ, ਤੇ ਜੇ ਤੁਸੀਂ ਇੱਧਰ ਘੁੰਮੋਗੇ ਤਾਂ ਇਹ ਜਾ ਵੜਦਾ ਸ਼੍ਰੀ ਅੰਮ੍ਰਿਤਸਰ। ਤੇ ਇਸ ਟਾਈਮ ਆਪਾਂ ਨੁੱਕਰ ਦੇ ਵਿੱਚ ਖੜੇ ਆ ਜਿੱਥੋਂ ਫਰੀਦਕੋਟ ਨੂੰ ਇਹ ਰੋਡ ਟੱਚ ਕਰਕੇ ਜਾਂਦਾ। ਲੋ ਜੀ ਭਾਈ, ਅੱਜ ਸੰਡੇ ਆ ਤੇ ਸੰਡੇ ਵਾਲਾ ਦਿਨ ਜਿਹੜਾ ਰੱਬ ਨੂੰ ਦੇਣਾ ਬਹੁਤ ਜ਼ਰੂਰੀ ਆ, ਗੋਡ ਦੀ ਭਗਤੀ ਆਰਾਧਨਾ ਕਰਨੀ। ਤੇ ਅੱਜ ਆਪਾਂ ਪਹੁੰਚ ਗਏ ਆ ਜੀ ਚਰਚ, ਤੇ ਇਸ ਟਾਈਮ ਹੈਗੇ ਆ ਜੀ ਆਪਾਂ ਪਾਸਟਰ ਹਰਜੀਤ ਸਿੰਘ ਮਜਿਸਟਰੀ ਟਹਿਣੇ ਦੇ ਵਿੱਚ ਜਿਹੜੀ ਚਰਚ ਹੈਗੀ ਉਸ ਜਗ੍ਹਾ ਤੇ ਆਏ ਆ ਅੱਜ ਆਪਾਂ। ਤੇ ਚੱਲਦੇ ਆ ਜੀ ਅੰਦਰ, ਕਰਦੇ ਆ ਉਸ ਪ੍ਰਭੂ ਦੀ ਭਗਤੀ ਆਰਾਧਨਾ ਤੇ ਗੋਡ ਦੀ ਕਰਦੇ ਆ ਵਡਿਆਈ। ਲਓ ਜੀ ਭਾਈ, ਸ਼ਾਮਾਂ ਪੈ ਚੱਲੀਆਂ ਤੇ ਸਾਢੇ ਪੰਜ ਛੇ ਵਜੇ ਚੱਲੇ ਆ ਤੇ ਠੰਡ ਪੂਰੀ ਲੱਗਦੀ ਆ ਮੋਟਰਸਾਈਕਲ ਤੇ। ਤੇ ਜਦੋਂ ਸਵੇਰ ਤੁਰੇ ਜਦੋਂ ਧੁੱਪ ਸੀ ਬਈ, ਮੈਂ ਆਖਿਆ ਮੋਟੇ ਕੱਪੜੇ ਕੀ ਕਰਨੇ, ਮੋਟੀ ਗੱਡੀ ਕੀ ਹੋਣੀ ਆ, ਭੈੜੀ ਲੱਗੂਗੀ, ਧੁੱਪ ਬਹੁਤ ਆ। ਤੇ ਹੁਣ ਪਤਾ ਲੱਗਦਾ ਵੀ ਜੇ ਨਾਲ ਲੈ ਲੈਣੇ ਤਾਂ ਚੰਗੇ ਰਹਿੰਦੇ। ਤੇ ਜਿਹੜੇ ਵੀ ਮੇਰੇ ਵੀਰ ਨੇ ਛੇ ਵਜੇ ਤੋਂ ਬਾਅਦ ਮੋਟਰਸਾਈਕਲ ਤੇ ਬਾਈਕ ਤੇ ਸਫ਼ਰ ਕਰਨਾ ਨਾ, ਤੇ ਬਈ ਆਪਦੇ ਮੋਟੇ ਕੱਪੜੇ ਪਾ ਕੇ ਆਪਦਾ ਇੰਤਜ਼ਾਮ ਕਰਕੇ ਤੁਰਿਓ ਜੋ, ਨਹੀਂ ਤਾਂ ਬਹੁਤ ਜ਼ਿਆਦਾ ਠੰਡ ਲੱਗਦੀ ਹੈ, ਫਿਰ ਕੋਈ ਦਿੱਕਤ ਦਾ ਸਾਹਮਣਾ ਕਰਨਾ ਪਊ। ਇੱਥੇ ਜੇ ਇੱਕ ਜੰਪ ਹੁੰਦਾ ਥੋੜਾ, ਇਹ ਆਵੇ ਵੱਜਾ ਨਾ ਜੰਪ। ਲਓ ਜੀ ਬਈ, ਛੇ ਵੱਜ ਗਏ ਤੇ ਆਪਾਂ ਪਿੰਡ ਪਹੁੰਚਣ ਵਾਲੇ ਹਾਂ। ਅੱਜ ਦੇ Vlog ਦੀ ਇੱਥੇ ਸਮਾਪਤੀ ਕਰਦੇ ਹਾਂ ਤੇ ਬਣੇ ਰਹੋ Raju faridkotiya ਦੇ ਪੇਜ ਨਾਲ। ਹੋਰ Vlog ਦੇਖਣ ਲਈ ਸਾਡੇ ਪੇਜ ਨੂੰ ਫੋਲੋ ਜ਼ਰੂਰ ਕਰੋ।